ਪਹਿਲਾਂ ਬੇਅਦਬੀ ਦੇ ਮਾਮਲੇ ਵਿੱਚ ਘਿਰਿਆ ਸੋਨੂੰ ਸੇਠੀ ਇੱਕ ਵਾਰੀ ਫੇਰ ਬੇਅਦਬੀ ਦੇ ਮਾਮਲੇ ਵਿੱਚ ਘਿਰ ਗਿਆ ਹੈ। ਇਸ ਵਾਰ ਉਸਨੇ ਇੱਕ ਨੌਜਵਾਨ ਦੀ ਪਗੜੀ ਨੂੰ ਉਤਾਰ ਕੇ ਸਿੱਖ ਧਰਮ ਦੀ ਬੇਅਦਬੀ ਕੀਤੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਮੈਂ ਸੁਖਵਿੰਦਰ ਸੈਣੀ, ਮੈਂ ਬਤੌਰ ਪੱਤਰਕਾਰ ਇੱਥੇ ਸੇਵਾ ਨਿਭਾ ਰਿਹਾ ਹੈਗਾ। ਅੱਜ ਆਪਾਂ ਇੱਕ ਪ੍ਰੈਸ ਕਾਨਫਰੰਸ ਤੋਂ ਆ ਰਹੇ ਸੀਗੇ। ਮੇਰੇ ਨਾਲ ਇੱਕ ਸਾਥੀ ਸੀਗਾ ਮੇਰਾ ਅ, ਕਪਿਲ ਨਾਗਪਾਲ। ਉਹਨੂੰ ਮੈਂ ਛੱਡ ਕੇ ਜਦੋਂ ਕੋਹੀਨੂਰ ਢਾਬੇ ਤੋਂ ਜਾਣ ਲੱਗਾ, ਮੇਰੇ ਅੱਗੇ ਲਿਆ ਕੇ ਸੇਠੀ ਢਾਬੇ ਵਾਲੇ ਨੇ ਆਪਣੀ ਫੋਰਚੂਨਰ ਗੱਡੀ ਅੱਗੇ ਖੜੀ ਕਰਤੀ ਔਰ ਪਿਸਤੌਲ ਕੱਢ ਕੇ ਲਿਆਇਆ, ਮੇਰੇ ਉੱਤੇ ਤਾਣਿਆ। ਅ, ਮੈਂ ਕਿਹਾ ਕੀ ਕਾ- ਗੱਲ ਕੀ ਹੈ, ਮੈਨੂੰ ਕਿਉਂ? ਕਹਿੰਦਾ ਤੂੰ ਭੈਣ ਚ ਮੇਰੀ ਖਬਰ ਲਾਈ ਆ, ਕਹਿੰਦਾ ਤੂੰ ਮੇਰੀ ਖਬਰ ਲਾਈ ਆ, ਤੈਨੂੰ ਅੱਜ ਸਬਕ ਸਿਖਾਉਣਾ। ਮੈਂ ਜਦੋਂ ਵੀਡੀਓ ਬਣਾਉਣ ਲੱਗਾ, ਮੇਰਾ ਮੋਬਾਈਲ ਖੋ ਕੇ ਭੱਜ ਗਿਆ। ਜਿਹਨਾਂ ਮੈਂ ਮੋਬਾਈਲ ਨਾਲ ਵੀਡੀਓ ਬਣਾ ਰਿਹਾ, ਵੀਵੋ ਦਾ ਫੋਨ ਸੀਗਾ ਮੇਰਾ, ਖੋ ਕੇ ਭੱਜ ਗਿਆ। ਔਰ ਜਦੋਂ ਉਹਨੇ ਮੇਰਾ ਵੀਡੀਓ ਅੱਧੋ ਅੱਗੇ ਜਾ ਕੇ ਚਾਰ ਪੰਜ ਬੰਦੇ ਲੈ ਕੇ ਆਪਣੇ ਢਾਬੇ ਚੋਂ ਬਾਹਰ ਆ ਗਿਆ। ਔਰ ਜਦੋਂ ਚਾਰ ਪੰਜ ਬੰਦੇ ਆਏ, ਮੈਂ ਦੂਜੇ ਫੋਨ ਨਾਲ ਆਪਣੇ ਨਾਲ ਵੀਡੀਓ ਬਣਾਉਣ ਲੱਗ ਗਿਆ ਉਹਦੀ। ਔਰ ਬੰਦੇ ਤਿੰਨ ਬੰਦੇ ਮੈਨੂੰ ਅੱਗੇ ਖੈਬੜ ਰਹੇ ਸੀ, ਮੇਰੇ ਨਾਲ ਹੱਥੋਂ ਪਾਈ ਹੋ ਰਹੇ ਸੀ। ਇੱਕ ਬੰਦੇ ਨੇ ਪਿੱਛੋਂ ਆ ਕੇ ਮੇਰੀ ਪੱਗ ਤਾਰਤੀ ਔਰ ਮੇਰਾ ਫੋਨ ਤੋੜਤਾ ਥੱਲੇ ਤੋੜ ਕੇ।
ਕਿਹੜੀ ਖਬਰ ਲਾਈ ਸੀਗੀ ਤੁਸੀਂ? ਕੀ ਕਾਰਨ ਕੀ ਹੈ ਇਹਦੀ? ਕੀ ਮੁੱਦਾ ਸੀਗਾ ਜੀ?
ਇਹ ਇਹਨੇ ਨਾ ਇੱਕ ਖਬਰ ਲਾਈ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਤੁਕਾਂ ਦੀ ਜਿਹੜੀ ਬੇਅਦਬੀ ਕੀਤੀ ਸੀ, ਹਮ ਘਰ ਸਾਜਣ ਆਏ ਦੀ ਜਿਹੜੀ ਨਾ, ਉਹਦੇ ਉੱਤੇ ਨੇ ਕੁਝ ਜਨਾਨੀਆਂ ਨਚਾਈਆਂ ਸੀਗੀਆਂ। ਕੁਝ ਪਤਾ ਲੱਗਾ ਕਿ ਇਹਨੇ ਨਾ ਉਹ ਖਬਰ ਲਗਾਈ ਸੀ। ਮੈਂ ਉਸ ਖਬਰ ਦੇ ਉੱਤੇ ਜਿਹੜਾ ਇਹਦੇ ਉੱਤੇ ਮਾਮਲਾ ਦਰਜ ਹੋਇਆ ਸੀਗਾ ਔਰ ਇਸ ਸੰਬੰਧੀ ਮੇਰੇ ਨਾਲ ਕਾਫੀ ਚਿਰ ਤੋਂ ਖੁੰਦਕ ਖਾ ਰਿਹਾ ਸੀ। ਇਹਨੇ ਮੈਨੂੰ ਕਈ ਵਾਰੀ ਮੈਸੇਜ ਭੇਜੇ ਕਿ ਤੇਰੇ ਅ, ਤੈਨੂੰ ਮਾਰ ਦੂੰਗਾ, ਤੈਨੂੰ ਉਹ ਕਰ ਦੂੰਗਾ। ਅੱਜ ਮੈਨੂੰ ਇਹਨੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਪਿਸਤੌਲ ਦੀ ਨੋਕ ਤੇ।
ਸੇਠੀ ਢਾਬਾ ਵਾਲਾ ਹੈ ਕੌਣ ਬੰਦਾ ਇਹ?
ਇਹ ਸੇਠੀ ਢਾਬੇ ਵਾਲਾ ਜਿਹੜਾ ਹੈਗਾ, ਇਹ ਇਹਦੇ ਢਾਬੇ ਹੈਗੇ ਇੱਥੇ ਕੋਹੀਨੂਰ ਢਾਬੇ ਲੱਗੇ ਹੈਗਾ, ਇੱਕ ਢਾਬਾ ਇਹਦਾ ਸੇਠੀ ਢਾਬਾ ਹੈਗਾ ਔਰ ਇੱਕ ਦੋ ਡੇਰਾ ਬੱਸੀ ਵੀ ਹੈਗਾ। ਇਹ ਬੇਸਿਕਲੀ ਮੈਨੂੰ ਇਹ ਕਿਡਨੈਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਲਿਜਾ ਕੇ ਇਹਨੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਤੁਹਾਨੂੰ ਤੁਹਾਡੇ ਨਾਲ ਹੱਥੋਂ ਪਾਈ ਹੋਈ ਹੈ, ਤੁਹਾਡੀ ਪੱਗ ਵੀ ਲਾਈ ਗਈ ਹੈ ਜੀ?
ਹੱਥ ਪਾਈ ਹੋਈ ਹੈ। ਮੇਰੀ ਪੱਗ ਤਾਰੀ, ਮੇਰੇ ਨਾਲ ਅੱਠ ਨੌਂ ਬੰਦੇ ਸੀ ਇਹਦੇ ਔਰ ਇਹ ਮੇਰੀ ਪੱਗ ਤਾਰੀ ਨੇ ਪਿੱਛੋਂ ਆਣ ਕੇ ਮੇਰੀ ਪੱਗ ਤਾਰੀ ਔਰ ਮੈਨੂੰ ਅ, ਧੱਕੇ ਨਾਲ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਅ, ਉਹਨੇ ਜਦੋਂ ਉੱਥੇ ਸਰਦਾਰ ਭਰਾ ਹੋਰ ਆ ਗਏ, ਦੋ ਚਾਰ ਆਪਣੇ ਭਰਾ ਆ ਗਏ ਔਰ ਉਹਨਾਂ ਨੇ ਮੈਨੂੰ ਬਚਾ ਲਿਆ। ਔਰ ਇਹ ਅੱਠ ਨੌਂ ਬੰਦੇ।
ਕਿੰਨੇ ਬੰਦੇ ਸੀਗੇ ਜੀ ਇਹ?
ਇਹ ਪਬਲਿਸਿਟੀ ਚਾਹੁੰਦਾ, ਫੋਕੀ ਪਬਲਿਸਿਟੀ ਚਾਹੁੰਦਾ, ਹਰ ਪਾਸੇ ਹਰ ਪਬਲਿਸਿਟੀ ਚਾਹੁੰਦਾ ਹੈਗਾ ਔਰ ਇਹ ਹਰ ਪਾਸੇ ਜਿਹੜਾ ਹੈਗਾ ਆਪਣੇ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੁੰਦਾ। ਮੈਂ ਆਪਣੇ ਕਿਸਾਨ ਬਸੇ ਜਾਂਦੀ ਜਥੇਬੰਦੀਆਂ ਜਿੰਨੀਆਂ ਹੈਗੀਆਂ, ਮੈਂ ਉਹਨਾਂ ਨੂੰ ਅਪੀਲ ਕਰਦਾ, ਅਗਰ ਤੁਹਾਨੂੰ ਆਪਣੇ ਧਰਮ ਨਾਲ ਪਿਆਰ ਹੈਗਾ, ਇਹਦਾ ਇੱਕ ਵੀ ਢਾਬਾ ਆਪਾਂ ਨਹੀਂ ਚੱਲਣ ਦੇਣਾ। ਆਪਾਂ ਇਹਦੇ ਖਿਲਾਫ ਸੰਘਰਸ਼ ਕਰਾਂਗੇ, ਭਾਵੇਂ ਮੈਨੂੰ ਸਭ ਕੁਝ ਆਪਣਾ ਵਾਰਨਾ ਪਏ। ਮੇਰੇ ਭਰਾ ਨਾਲ ਖੜੇ ਆ। ਆਪਾਂ ਇਹਦੇ ਢਾਬੇ ਨਹੀਂ ਚੱਲਣ ਦੇਣੇ। ਇਹ ਢਾਬਿਆਂ ਦੇ ਉੱਤੇ ਦੋ ਨੰਬਰ ਦਾ ਕੰਮ ਕਰਦਾ, ਭੁੱਕੀ ਵੇਚਦਾ, ਇਹ ਚੋਰੀ, ਇਹ ਸ਼ੁਰੂ ਤੋਂ ਚੋਰੀ ਕਰਦਾ ਆਇਆ ਹੈ, ਪਕੌੜੇ ਚੋਰੀ ਕਰਦਾ ਰਿਹਾ ਇਹ ਭੈਣ ਪੋਸਟ ਚੋਰੀ ਕਰਦਾ ਰਿਹਾ।
ਇਹ ਤਾਂ ਆਪਣੇ ਆਪ ਨੂੰ ਆਪਣੇ ਆਪ ਨੂੰ ਸਮਾਜ ਸੇਵੀ ਕਹਿੰਦਾ ਰਿਹਾ, ਸਮਾਜ ਸੇਵੀ ਤਾਂ।
ਕੋਈ ਸਮਾਜ ਸੇਵੀ ਨਹੀਂ ਜੀ। ਸਟੱਪਣੀ ਚੋਰੀ ਦੇ ਕੇਸ 'ਚ ਇਹਨੂੰ ਇੱਕ ਵਾਰੀ ਮੈਂ ਥਾਣੇ ਬਚਾਇਆ ਇਹਨੂੰ। ਸ- ਸਕੂਟਰ ਸਟੱਪਣੀ ਚੋਰੀ ਕਰਦਾ ਸੀਗਾ ਇਹ। ਚੋਰ ਹੈ ਬੇਸਿਕਲੀ, ਬੋਰਡ ਹੋਰਡਿੰਗ ਬੋਰਡ ਚੋਰੀ ਕਰਦਾ ਇਹ।
ਪੁਲਿਸ ਦਾ ਕੀ ਕਹਿਣਾ ਹੈ ਜੀ ਇਹਦੇ ਬਾਰੇ ਪੁਲਿਸ?
ਅ, ਹੁਣ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਕੋਈ ਐਫ ਆਈ ਆਰ ਵਗੈਰਾ ਬੇਅਦਬੀ ਦੀ ਦ- ਦਰਜ ਕਰ ਦਿੱਤੀ ਹੈਗੀ ਆ ਔਰ ਉਹਨੂੰ ਉਹਦੇ ਦੋ ਸਾਥੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ ਹੈਗੇ। ਬਾਕੀ ਦੇਖਦੇ ਆਪਾਂ, ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਹੈਗਾ।
ਕੀ ਸੇਠੀ ਢਾਬੇ ਵਾਲਾ ਪੁਲਿਸ ਵਾਲਿਆਂ ਦੇ ਕਾਬੂ ਚ ਆਇਆ ਹੈ?
ਨਹੀਂ, ਸੇਠੀ ਢਾਬੇ ਵਾਲਾ ਨਹੀਂ, ਉਹਦੇ ਦੋ ਸਾਥੀ ਆਏ ਉਹਦੇ ਜਿਹੜੇ ਕਾਬੂ।
क्या है उसके लेकर क्या कुछ आप करना चाह रहे हैं?
हम कोई नौ बजे हम ना एक प्रेस कॉन्फ्रेंस में गए हुए थे यहाँ पे और मेरे साथ एक पत्रकार साथी था, ये अपना एक पत्रकार साथी था, इसका मोटरसाइकिल जो वहाँ
ਹਾਂਜੀ, ਸਾਨੂੰ ਪਤਾ ਲੱਗਿਆ ਸੀਗਾ ਜੀ, ਸਾਡੇ ਸੁਖਵਿੰਦਰ ਜੀ ਨੇ ਉਹਨਾਂ ਦੀ ਪੱਗ ਜਿਹੜੀ ਹੈ ਉਹ ਸੇਠੀ ਢਾਬੇ ਵਾਲੇ ਵੱਲੋਂ ਉਤਾਰੀ ਗਈ ਹੈ।
ਤੇ ਪਿਛਲੇ ਦਿਨੇ ਸ਼ਾਇਦ ਆਪਾਂ ਸਾਰਿਆਂ ਨੂੰ ਪਤਾ ਵੀ ਸੇਠੀ ਢਾਬੇ ਵਾਲੇ ਨੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬਾਣੀ ਦੀਆਂ ਤੁਕਾਂ ਨੇ, ਉਹਦੇ ਉੱਤੇ ਕੁਝ ਲੇਡੀਜ਼ ਨੂੰ ਨਚਾਇਆ, ਨਾਲੇ ਆਪ ਵੀ ਨੱਚਣ ਦਾ ਢੋਂਗ ਕਰ ਰਿਹਾ ਉਹਦੇ ਉੱਤੇ।
पे कोहिनूर ढाबे पे खड़ा था, मैं इसको उतार के जैसे ही सेल्फ मार के अगले चलने लगा, इसने अपनी ना अपनी फॉर्चूनर गाड़ी लाके मेरे आगे खड़ी कर दी और पिस्टल निकाल के लेके आया अपनी गाड़ी में से और मेरे को पहले बोला मार गोली मारेगा, जब मैं गोली मारनी मारो, और मैंने वीडियो बनानी शुरू कर दी।
ਤੇ ਪਹਿਲਾਂ ਕਿਤੇ ਨਾ ਕਿਤੇ ਗੁਰਦਾਸ ਮਾਨ ਬੇਅਦਬੀ ਵਾਲੇ ਪਾਸੇ ਨੂੰ ਤੁਰਦਾ, ਇਹ ਆਪਣੇ ਆਪ ਨੂੰ ਗੁਰਦਾਸ ਮਾਨ ਦਾ ਬਹੁਤ ਵੱਡਾ ਚੇਲਾ ਸਮਝਦਾ।
तो मेरा फ़ोन छीन के ना, जिसमें मैं वीडियो बना रहा था, मेरा फ़ोन छीन के भाग गया और अंदर से जाके अपने पांच सात साथियों को बुला के ले आया जिन्होंने मेरे को घेर लिया।
ਤੇ ਅਸੀਂ ਗੁਰਦਾਸ ਮਾਨ ਦੇ ਬਾਰੇ ਵੀ ਐਸਡੀਐਮ ਸਾਹਿਬ ਨੂੰ ਲੈਟਰ ਦੇ ਕੇ ਆਏ ਸੀ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਿਫਤਾਰ ਕੀਤਾ ਜਾਵੇ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
मैं अपने दूसरे फ़ोन पे वीडियो बनाने लग गया और पांच सात आदमी मेरे साथ आगे से मुझे घेर रहे थे।
ਹੁਣ ਇਹਦਾ ਚੇਲਾ, ਇਹਨੇ ਫਿਰ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਬੇਅਦਬੀ ਕੀਤੀ, ਉੱਤੇ ਰਚਾਇਆ, ਤੇ ਅੱਜ ਫਿਰ ਕਿਤੇ ਨਾ ਕਿਤੇ ਉਹਨਾਂ ਨੇ ਆ ਕੇ ਸਿੱਖ ਬੰਦੇ ਦੀ ਪੱਗ ਨੂੰ ਟਾਰਗੇਟ ਕੀਤਾ।
एक आदमी पीछे से आके मेरी पगड़ी उतार दी और मेरे को काफ़ी मार पिटाई की मेरे साथ, वहाँ पे धक्का मुक्की दी और मेरे को ज़बरदस्ती गाड़ी में बिठाने की कोशिश की।
ਲੜਾਈ ਹੁੰਦੀ ਆ, ਠੀਕ ਆ, ਤੁਸੀਂ ਬੋਲ ਬਲਈਆ ਕਰੋ, ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ, ਪਰ ਉਹਨੇ ਪਿੱਛੋਂ ਦੀ ਆ ਕੇ, ਮੈਂ ਵੀਡੀਓ ਨੂੰ ਬਹੁਤ ਚੰਗੀ ਤਰ੍ਹਾਂ ਦੇਖਿਆ ਤੇ ਉਹਦੇ ਵਿੱਚ ਇਹ ਲੱਗ ਰਿਹਾ ਪਤਾ ਵੀ ਉਹਨੇ ਪਿੱਛੋਂ ਆ ਕੇ ਉਹਨਾਂ ਦੀ ਪੱਗ ਨੂੰ ਟਾਰਗੇਟ।
जब मैंने हल्ला किया वहाँ पे कुछ सरदार आदमी और आ गए जिन्होंने थोड़ा हल्ला मेन कराई, उन्होंने लगाई यहाँ पे और वो हल्ला करने के बावजूद ये भाग गया अपना सेठी ढाबे वाला, वहाँ से मौके से अपनी गाड़ी लेके भाग गया और दो आदमी को वहाँ पे मौके पे जो आदमियों ने पकड़ लिया, उनको पुलिस वाले कर लिया, हाँ वो अरेस्ट कर लिए, वो दो बंदे अरेस्ट कर लिए।
ਸਾਡਾ ਕੋਈ ਕਿਸੇ ਨਾਲ ਪਰਸਨਲ ਜਿਹੜਾ ਹੈਗਾ ਉਹ ਰੰਜਿਸ਼ ਨਹੀਂ ਹੈਗੀ। ਮੈਂ ਫਿਰ ਇਹ ਰਿਪੀਟ ਕਰਦਾ ਵੀ ਸਾਡੀ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ, ਪਰ ਜੇ ਸਾਡੇ ਧਰਮ ਦੇ ਖਿਲਾਫ ਕੋਈ ਉਂਗਲ ਚੱਕੂਗਾ, ਕਿਸੇ ਨੇ ਮਾੜੀ ਨਿਗਾਹ ਨਾਲ ਦੇਖਣ ਦੀ ਕੋਸ਼ਿਸ਼ ਵੀ ਕੀਤੀ, ਅਸੀਂ ਆਪਣੇ ਮੂੰਹੋਂ ਬਿਆਨ ਨਹੀਂ ਕਰ ਸਕਦੇ ਵੀ ਅਸੀਂ ਕਿਸ ਹੱਦ ਤੱਕ ਪਹੁੰਚ ਜਾਣਾ।
और इसने मेरे को किडनैप करने की कोशिश की, अपने पिस्टल से डरा के मेरे को मारने की कोशिश की।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਅਸੀਂ ਗਲਤ ਨਹੀਂ ਆ, ਅਸੀਂ ਕਾਨੂੰਨ ਨੂੰ ਆਪਣੇ ਸਿਰਾਂ ਤੇ ਬਿਠਾ ਕੇ ਚੱਲਦੇ ਹਾਂ, ਅਸੀਂ ਕਾਨੂੰਨ ਨੂੰ ਮੰਨਣ ਵਾਲਿਆਂ ਚੋਂ, ਪਰ ਅਸੀਂ ਕਾਨੂੰਨ ਦੇ ਉੱਤੇ ਭਰੋਸਾ ਕਰਦੇ ਹਾਂ ਵੀ ਕਾਨੁੰਨ ਇਹੋ ਜਿਹੇ ਦੋਸ਼ੀਆਂ ਨੂੰ ਚੰਗੇ ਤਰੀਕੇ ਨਾਲ ਸਜ਼ਾ ਦਿਵਾਊਗਾ।
नहीं, मेरे ऊपर पहले हमला नहीं किया, लेकिन इसने कुछ समय पहले जो इसके साथ जो किया था, इसकी मैंने खबर लगाई थी एक, इसने बेअदबी की थी गुरु ग्रंथ साहब की, जो तुक्के हैं हम ग्रंथ साहब लाए, उसके ऊपर इसने कुछ जनानियों को नचाया था, कुछ डांस किया
ਜੇਕਰ ਨਹੀਂ ਦਿਵਾਉਂਦਾ ਤਾਂ ਫਿਰ ਅਸੀਂ ਕਿਤੇ ਨਾ ਕਿਤੇ ਆਪਣੇ ਕੰਮਾਂ ਤੇ ਮਜਬੂਰ ਹੋ ਜਾਂਦੇ ਹਾਂ।
ਇੰਦਰ ਜੀ, ਇੱਕ ਬੰਦਾ ਬਾਰ-ਬਾਰ ਗਲਤੀ ਕਰ ਰਿਹਾ, ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਉਹਨਾਂ ਵੱਲ ਢਿੱਲ ਕਰ ਰਿਹਾ ਉਸ ਕੰਮ ਨੂੰ
था जिसके ऊपर सिख समाज को कुछ ऑब्जेक्शन था,
ਮੈਂ
ਲੈ ਕੇ?
उनकी मैंने खबर लगाई थी।
ਪ੍ਰਸ਼ਾਸਨ ਨੂੰ ਆਪਣੇ ਵੱਲੋਂ ਨਿਮਰਤਾ ਸਹਿਤ ਇਹ ਬੇਨਤੀ ਕਰਨਾ ਚਾਹਣਾ ਵੀ ਇਸ ਗੱਲ ਦੀ ਬਿਲਕੁਲ ਵੀ ਢਿੱਲ ਨਾ ਕੀਤੀ ਜਾਵੇ, ਗਹਿਰਾਈਆਂ 'ਚ ਜਾਵੇ ਵੀ ਸੇਠੀ ਢਾਬੇ ਨੇ ਪਹਿਲੀ ਵਾਰ ਨਹੀਂ, ਇਹ ਪਹਿਲਾਂ ਵੀ ਪਤਾ ਲੱਗਿਆ ਵੀ ਇਹਨਾਂ ਦੇ ਕਈ ਹੋਰ ਵੀ ਇਲਜ਼ਾਮ ਨੇ।
इसी की रंजिश में मेरे साथ जो है आज आज से नहीं, कुछ समय पहले से मेरे साथ लड़ाई झगड़ा करने की कोशिश कर रहा था, लेकिन मैं टाली जा रहा था कि लड़ाई नहीं करनी, मैं पत्रकार हूँ, हम झगड़ा करते अच्छे लगते।
ਪਹਿਲਾਂ ਬੇਅਦਬੀ ਦਾ ਮਸਲਾ ਵੀ ਇਹਦੇ ਸਾਹਮਣੇ ਆਇਆ, ਅੱਜ ਇੱਕ ਸਿੱਖ ਦੀ ਪੱਗ ਨੂੰ ਉਤਾਰਨ ਦਾ ਮਸਲਾ ਸਾਹਮਣੇ ਆਇਆ।
लेकिन आज इसने मेरे को अपने ढाबे के सामने घेर लिया और मेरे को किडनैप करके मेरे को मारने की कोशिश की।
ਇਹਦੇ ਪਿੱਛੇ ਤੱਕ ਜਾਣ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇ ਕਿ ਹੋਰ ਮਨਸ਼ਾ ਤਾਂ ਨਹੀਂ ਹੈ।
मेरी कोई पर्सनल रंजिश नहीं है इसके साथ, मैंने सिर्फ।
ਠੀਕ ਹੈ।